ਤੁਹਾਡੇ ਪੁਰਾਣੇ ਸਾਥੀ ਰਹੇ ਨੇ GP, ਹੁਣ ਤੁਹਾਡੀ ਪਾਰਟੀ ਛੱਡ ਗਏ ਨੇ, ਹੁਣ ਆਪ ਦੇ ਵਿੱਚ ਚਲੇ ਗਏ ਨੇ। ਉਹ ਕਹਿੰਦੇ ਮੇਰੀ ਤਾਂ ਸੁਣੀਓ ਨਹੀਂ ਤੁਸੀਂ ਨੇ, ਕਹਿੰਦੇ ਡਾਕਟਰ ਸਾਹਿਬ ਅਮਰ ਸਿੰਘ ਨੇ ਮੇਰੀ ਤਾਂ ਗੱਲ ਹੀ ਨਹੀਂ ਸੁਣੀ ਕੋਈ, ਕਹਿੰਦੇ ਕੰਮ ਹੀ ਨਹੀਂ ਹੋਏ ਕਰਾਇਆ ਕੋਈ। ਮੈਂ ਇੰਟਰਵਿਊ ਕਰਕੇ ਆਇਆ ਸਵੇਰੇ ਉਹਨਾਂ ਦੀ।
GP ਜਿੰਨਾ ਝੂਠਾ ਕੋਈ ਦੁਨੀਆ 'ਚ ਆਦਮੀ ਨਹੀਂ ਹੋ ਸਕਦਾ। ਉਹਦੇ ਜਿਸ ਜਿਸ ਤਰ੍ਹਾਂ ਦਾ ਝੂਠਾ ਔਰ ਧੋਖੇਬਾਜ਼ ਧੋਖੇਬਾਜ਼ ਉਹਨੂੰ ਸੰਗ ਆਉਣੀ ਚਾਹੀਦੀ ਹੈ ਇਹ ਗੱਲ ਕਹਿੰਦੇ ਆ। ਉਹ ਘੱਟੋ ਘੱਟ ਸੱਤਰ ਅੱਸੀ ਪਿੰਡਾਂ 'ਚ MP ਲੈਡ ਵੰਡਣ ਲਈ ਔਰ ਕਦੇ ਟੂਰਨਾਮੈਂਟ 'ਚ ਮੈਨੂੰ ਲੈ ਕੇ ਜਾ ਰਿਹਾ, ਕਦੇ ਹੋਰ ਕਿਸੇ, ਕਦੇ ਕਿਸੇ ਮੰਦਿਰ 'ਚ ਲਿਜਾ ਰਿਹਾ, ਕਦੇ ਗੁਰਦੁਆਰੇ 'ਚ ਲਿਜਾ ਰਿਹਾ, ਕਦੇ ਕਿਸੇ ਭੋਗ ਤੇ ਲਿਜਾ ਰਿਹਾ। ਉਹਦੀ ਇਹ ਨੈਤਿਕਤਾ ਕਿ ਇਹ ਗੱਲ ਕਰ ਰਿਹਾ। ਇਹਦਾ
ਕਹਿੰਦੇ ਕਹਿੰਦੇ ਜਿੱਤ ਕੇ ਕਹਿੰਦੇ ਲੋਕਾਂ ਦੇ ਵਿੱਚ ਡਾਕਟਰ ਅਮਰ ਸਿੰਘ ਆਏ ਹੀ ਨਹੀਂ ਹੈਗੇ, ਉਹ ਤਾਂ ਇੱਥੋਂ ਤੱਕ ਦਾ
ਅਰੇ ਉਹ ਮੈਂ ਤੇ ਉਹਦੇ ਕਹਿਣ 'ਚ ਕੀ ਹੈਗਾ? ਉਹ ਸਾਡਾ ਆਪੋਜੀਸ਼ਨ, ਸਾਡੀ ਹੁਣ ਆਪੋਜੀਸ਼ਨ 'ਚ ਆ, ਉਹਨੇ ਤਾਂ ਸਾਰੀਆਂ ਗੱਲਾਂ ਕਹਿਣੀਆਂ। ਸੱਤ ਮਾਰਚ ਨੂੰ ਮੇਰੇ ਨਾਰੇ ਮਾਰ ਰਿਹਾ ਸੀ ਕਿ ਡਾਕਟਰ ਅਮਰ ਸਿੰਘ ਨੂੰ ਟਿਕਟ ਮਿਲ ਰਹੀ ਹੈ, ਇਹਨਾਂ ਨੂੰ ਆਪਾਂ ਜਿਤਾਉਣਾ। ਉਹ ਸਾਰੀਆਂ ਵੀਡੀਓ, ਸਾਰਾ ਰਿਕਾਰਡ ਅਸੀਂ ਜਾਰੀ ਕਰਾਂਗੇ ਕਿ ਇਹ ਐਡਾ ਝੂਠਾ ਕੈਂਡੀਡੇਟ।
ਕਾਂਗਰਸ ਪਾਰਟੀ ਦੇ ਵਿੱਚ ਲਗਾਤਾਰ ਬਗਾਵਤ ਹੋ ਰਹੀ ਆ। ਮੰਨ ਲਓ ਚੌਧਰੀ ਪਰਿਵਾਰ ਛੱਡ ਗਿਆ, ਉਹਨਾਂ ਤੋਂ ਪਹਿਲਾਂ ਰਵਨੀਤ ਬਿੱਟੂ ਛੱਡ ਗਏ, GP ਚਲੇ ਗਏ, ਤਾਂ ਸੁਸ਼ੀਲ ਰਿੰਕੂ ਪਹਿਲਾਂ ਚਲੇ ਗਏ ਸੀ। ਕੀ ਲੱਗਦਾ ਮਤਲਬ ਤੁਸੀਂ ਸਲੋਗਨ ਦਿੱਤਾ ਹੈ ਹੱਥ ਬਦਲੇਗਾ ਹਾਲਾਤ, ਕਾਂਗਰਸ ਦੇ ਹਾਲਾਤ ਬਦਲਣਗੇ?
ਪਾਰਟੀ ਨੇ ਮੇਰਾ ਖਿਆਲ ਇੰਨਾ ਕੁਝ ਦਿੱਤਾ, ਟਿਕਟਾਂ ਦਿੱਤੀਆਂ ਉਹਨਾਂ ਨੂੰ, ਪੋਸਟਾਂ ਦਿੱਤੀਆਂ, ਔਰ ਉਦੋਂ ਬਾਅਦ ਉਹ ਛੱਡਣ ਲੱਗੇ ਸੋਚਦੇ ਹੀ ਨਹੀਂ ਹੈਗੇ।
ਕਹਿੰਦੇ ਸਾਡੀ ਰੈਪੂਟੇਸ਼ਨ ਹੀ ਨਹੀਂ ਸੀ ਉੱਥੇ। ਦਲਵੀਰ ਗੋਲਡੀ ਦਾ ਇੱਥੋਂ ਤੱਕ ਕਹਿ ਕੇ ਕਹਿੰਦੇ ਰੈਪੂਟੇਸ਼ਨ ਜਮ੍ਹਾਂ ਹੀ ਨਹੀਂ ਸੀ, ਕਹਿੰਦੇ ਮੈਨੂੰ ਤਾਂ ਤਾਂ ਛੱਡਣੀ ਪੈ ਗਈ।
ਐਮਐਲਏ ਕਿਹਨੇ ਬਣਾਇਆ ਸੀ ਉਹਨੂੰ? ਕਿਹੜੀ ਪਾਰਟੀ ਨੇ ਬਣਾਇਆ ਸੀ? ਉਹਨਾਂ ਨੂੰ ਸੋਚਣਾ ਚਾਹੀਦਾ ਨਾ। ਉਹਨੂੰ MP ਦੀ ਟਿਕਟ ਕਿਹਨੇ ਦਿੱਤੀ ਸੀ? ਉਹਨਾਂ ਨੂੰ ਪਾਰਟੀ 'ਚ ਪੋਸਟਾਂ ਕਿਹਨੇ ਦਿੱਤੀਆਂ ਸੀ? ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ।
ਮੈਂ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਪ੍ਰਚਾਰ ਕਰਦਾ ਰਿਹਾ ਪਾਰਟੀ ਦਾ, ਕਹਿੰਦੇ ਉੱਪਰੋਂ ਲਿਆ ਕੇ ਮੇਰੇ ਉੱਪਰ ਖਹਿਰਾ ਲਾਤਾ। ਅਕਾਲੀ ਦਲ ਤੇ ਬੀਜੇਪੀ ਕਹਿੰਦੇ ਨੇ, ਕਹਿੰਦੇ ਆਪ ਤੇ ਕਾਂਗਰਸ ਉੱਪਰ ਤਾਂ ਇਕੱਠੇ ਨੇ, ਪਰ ਪੰਜਾਬ ਦੇ ਵਿੱਚ ਕਹਿੰਦੇ ਇਹ ਸਿਰਫ ਗੇਮ ਖੇਡਦੇ ਨੇ ਬਸ ਲੋਕਾਂ ਨੂੰ ਉਹ ਕਰਨ ਦੀ।
ਪੰਜਾਬ ਦੇ ਸਾਰੇ ਕਾਂਗਰਸ ਲੀਡਰਾਂ ਨੇ ਕਿਹਾ ਕਿ ਅਸੀਂ ਆਮ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ, ਕਿਉਂਕਿ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ, ਇਹਨਾਂ ਦੀ ਉਹ ਬੀਜੇਪੀ ਔਰ ਮੋਦੀ ਵਰਗੀ ਕਾਰਗੁਜ਼ਾਰੀ ਆ, ਅਸੀਂ ਇਹਨਾਂ ਨਾਲ ਕੰਮ ਨਹੀਂ ਕਰ ਸਕਦੇ। ਇਸ ਕਰਕੇ ਸਾਡੀ ਹਾਈ ਕਮਾਂਡ ਨੇ ਸਾਡਾ ਕਹਿਣਾ ਮੰਨਿਆ, ਇਹਨਾਂ ਨਾਲ ਸਮਝੌਤਾ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਵੀਹ ਸੌ ਚੌਵੀ ਦਾ ਚੋਣ ਅਖਾੜਾ ਭਖ ਚੁੱਕਿਆ, ਹਰ ਕੈਂਡੀਡੇਟ ਲੋਕਾਂ ਦੇ ਵਿੱਚ ਜਾ ਰਿਹਾ ਹੈ ਆਪਣੇ ਮੁੱਦੇ ਲੈ ਕੇ, ਆਪਣਾ ਰਿਪੋਰਟ ਕਾਰਡ ਲੈ ਕੇ। ਤੇ ਸ਼੍ਰੀ ਫਤਹਿਗੜ੍ਹ ਸਾਹਿਬ ਸੀਟ ਤੋਂ ਕਾਂਗਰਸ ਵੱਲੋਂ ਡਾਕਟਰ ਅਮਰ ਸਿੰਘ ਵੀ ਲੋਕਾਂ ਦੇ ਵਿੱਚ ਜਾ ਰਹੇ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ pro punjab tv ਤੇ। ਤਾਂ ਕੀ ਰਿਪੋਰਟ ਕਾਰਡ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ?
ਦੇਖੋ, ਮੈਂ ਤਾਂ ਰਿਪੋਰਟ ਕਾਰਡ ਇਹ ਲੈ ਕੇ ਜਾ ਰਿਹਾ ਕਿ ਪੰਜ ਸਾਲ ਮੈਂ ਆਪੋਜੀਸ਼ਨ ਦਾ MP ਹੋਣ ਦੇ ਬਾਵਜੂਦ ਪਹਿਲੀ ਗੱਲ ਤਾਂ ਹਰ ਮੁੱਦਾ ਸ਼੍ਰੀ ਫਤਹਿਗੜ੍ਹ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਤੋਂ ਲੈ ਕੇ ਇਸ ਲੋਕ ਸਭਾ ਦਾ ਹਰ ਮੁੱਦਾ ਮੈਂ ਉੱਥੇ ਚੱਕਿਆ।
ਔਰ ਇੱਕ ਵਾਰੀ ਨਹੀਂ, ਬਾਰ-ਬਾਰ ਮੈਂ ਆਪਣੇ ਹਲਕੇ ਦੀ, ਪੰਜਾਬ ਦੀ, ਕਿਸਾਨਾਂ ਦੀ ਔਰ ਜਿਹੜੀਆਂ ਵੀ ਸਮੱਸਿਆਵਾਂ ਮੇਰੇ ਲੀਡਰ ਮੈਨੂੰ ਦੱਸਦੇ ਸੀ, ਉਹ ਸਾਰੀਆਂ ਦੀਆਂ ਸਾਰੀਆਂ ਮੈਂ ਉੱਥੇ ਰੱਖੀਆਂ ਨੇ, ਰੱਖੀਆਂ ਹੀ ਨਹੀਂ, ਮੈਂ ਉੱਥੇ ਕੰਮ ਨਹੀਂ ਸੀ ਛੱਡਦਾ। ਫਿਰ ਜਿਹੜੇ ਸੰਬੰਧਿਤ ਡਿਪਾਰਟਮੈਂਟ ਸੀ ਉਹਨਾਂ ਕੋਲ ਪ੍ਰੋਪਰ ਚਿੱਠੀਆਂ ਲੈ ਕੇ, ਜੇ ਰੇਲਵੇ ਦਾ ਮੁੱਦਾ ਤੇ ਰੇਲਵੇ ਮਿਨਿਸਟਰ ਕੋਲ, ਠੀਕ ਹੈ ਜੀ। ਔਰ ਮੈਂ ਕੋਸ਼ਿਸ਼ ਕੀਤੀ ਕਿ ਜ਼ਿਆਦਾਤਰ ਉਹਨਾਂ ਦੇ ਮੁੱਦਿਆਂ ਤੇ ਗੌਰਮੈਂਟ ਤੋਂ ਮੈਂ ਕੰਮ ਕਰਾ ਦਾਂ। ਜਿਵੇਂ ਮੇਰੇ ਹਲਕਾ ਇੰਚਾਰਜ ਨੇ ਸਾਰੇ ਜਿਹੜੇ ਸੀ, ਨਾਗਰਾ ਸਾਹਿਬ ਬੋਲ ਰਹੇ ਸੀ, ਨਾਭਾ ਸਾਹਿਬ ਨੇ ਦੱਸਿਆ, ਦੂਸਰੇ ਵੀ ਦੱਸ ਰਹੇ ਸੀ, ਲੱਖਾ ਜੀ ਔਰ ਗੁਰਕੀਰਤ ਜੀ, ਸਭ ਨੇ ਦੱਸਿਆ ਕਿ ਅਸੀਂ ਵਿਕਰਮ ਬਾਜਵਾ ਨੇ ਕਿ ਡਾਕਟਰ ਸਾਹਿਬ ਨੇ ਸਾਡਾ ਆਹ ਬਹੁਤ ਵੱਡਾ ਕੰਮ ਕਰਾ ਕੇ ਦਿੱਤਾ, ਤੇ ਮੈਂ ਉਹ ਸਾਰਾ ਲੈ ਕੇ ਜਾਊਂਗਾ। ਔਰ ਸਾਰੇ ਕੰਸਟੀਚੁਐਂਸੀ 'ਚ ਸਭ ਨੂੰ ਪਤਾ ਕਿ ਛੋਟੇ ਸਾਹਿਬਜ਼ਾਦਿਆਂ ਦਾ ਵੀ, ਛੋਟੇ ਸਾਹਿਬਜ਼ਾਦਿਆਂ ਦਾ ਪਹਿਲੀ ਵਾਰੀ ਪਾਰਲੀਮੈਂਟ ਚੁੱਕਣ ਵਾਲਾ ਆਦਮੀ ਮੈਂ ਹੈਗਾ। ਔਰ ਜਦੋਂ ਕਿਸਾਨੀ ਕਾਨੂੰਨ ਆਏ, ਪਹਿਲਾਂ ਆਰਡੀਨੈਂਸ ਫਿਰ ਕਾਨੂੰਨ, ਮੈਂ ਮੇਰੇ ਖਿਆਲ ਉਹ MP ਸੀ ਜਿਹੜਾ ਉੱਥੇ ਘੱਟੋ ਘੱਟ ਦਸ ਵਾਰੀ ਇਸ ਮੁੱਦੇ ਤੇ ਮੈਂ ਵਿਰੋਧ ਕੀਤਾ ਪਾਰਲੀਮੈਂਟ ਦੇ ਅੰਦਰ ਔਰ ਬਾਹਰ। ਮੈਂ ਦੱਸਿਆ ਕਿ ਇਹ ਸਰਕਾਰ ਇਹ ਕੰਪਨੀਆਂ ਦੀ ਸਰਕਾਰ ਆ। ਮੈਂ ਪਹਿਲਾ ਆਦਮੀ ਸੀ ਜਿਹਨੇ ਇਹ ਇਹ ਵਰਡ ਦਿੱਤਾ ਸੀ ਕਿ ਇਹ ਕੰਪਨੀਆਂ ਦੀ ਸਰਕਾਰ ਆ, ਇਹ ਕੰਪਨੀਆਂ ਨੂੰ ਜ਼ਮੀਨ ਦੇਣਾ ਚਾਹੁੰਦੀ ਆ। ਔਰ ਨਰੇਗਾ ਦਾ ਮੁੱਦਾ, ਹਰ ਚੀਜ਼, ਦੁਕਾਨਦਾਰਾਂ ਦਾ, ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦਾ, ਖੰਨੇ ਦੀ ਫੀਡ ਇੰਡਸਟਰੀ ਦਾ, ਦੋਰਾਹੇ ਦੀ ਇੰਡਸਟਰੀ ਦਾ, ਸਾਹਨੇਵਾਲ ਦੀ ਇੰਡਸਟਰੀ ਦਾ, ਮੰਡੀ ਅਹਿਮਦਗੜ੍ਹ ਦੀ ਇੰਡਸਟਰੀ ਦਾ, ਪਾਇਲ ਦੀ ਇੰਡਸਟਰੀ ਦਾ, ਔਰ ਮੈਂ ਹਰ ਮੁੱਦਾ ਉੱਥੇ ਚੱਕਿਆ। ਔਰ ਮੈਂ ਜਿਹੜੇ ਵੀ ਅੱਜ ਮੈਂ ਆ ਦੋਰਾਹੇ ਦਾ ਪੁਲ, ਸਾਰਾ ਪੰਜਾਬ ਉੱਥੇ ਰੁਕਦਾ ਨਹਿਰ ਤੇ, ਮੈਂ ਉਹਨੂੰ ਸੈਂਕਸ਼ਨ ਕਰਾ ਕੇ ਪੂਰੇ ਪੈਸੇ ਹੰਡਰਡ ਪਰਸੈਂਟ ਲਿਆ ਕੇ ਦੇ ਦਿੱਤੇ ਆ, ਉਹ ਪੁਲ ਹੁਣ ਬਣ ਜਾਏਗਾ। ਇਸੇ ਤਰ੍ਹਾਂ ਹੀ ਰੇਲਵੇ ਦੇ ਬਹੁਤ ਸਾਰੇ ਮੈਂ ਕੰਮ ਕਰਾਇਆ। ਨਾਗਰਾ ਸਾਹਿਬ ਨੇ ਦੱਸਿਆ ਨਾ ਕਿ ਅੰਡਰ ਬ੍ਰਿਜ ਕਰੀਬ ਕਰੀਬ ਸਾਰੇ ਬਣ ਗਏ ਹੈਗੇ ਆ। ਮਤਲਬ ਆਪੋਜੀਸ਼ਨ ਦਾ MP ਹੋਣ ਦੇ ਬਾਵਜੂਦ ਮੈਂ ਬਹੁਤ ਸਾਰੇ ਕੰਮ ਕਰਾਏ ਆ। ਕੁਛ ਰਹਿ ਗਏ ਹੋਣੇ ਆ, ਉਹ ਸਾਡੀ ਹੁਣ ਸਰਕਾਰ ਬਣ ਜਾਣੀ ਆ, ਉਹ ਸਾਰੇ ਕੰਮ ਮੈਂ ਕਰਾ ਦੂੰਗਾ ਔਰ ਲੋਕਾਂ ਨੂੰ ਪਤਾ।
ਤੁਸੀਂ ਕਿਹਾ ਵੀ ਮੈਂ ਇਹ ਸਾਰੇ ਕੰਮ ਕਰਵਾਏ ਨੇ, ਤੁਹਾਡੇ ਪੁਰਾਣੇ ਸਾਥੀ ਰਹੇ ਨੇ GP, ਹੁਣ ਤੁਹਾਡੀ ਪਾਰਟੀ ਛੱਡ ਗਏ ਨੇ, ਹੁਣ ਆਪ ਦੇ ਵਿੱਚ ਚਲੇ ਗਏ ਨੇ। ਉਹ ਕਹਿੰਦੇ ਮੇਰੀ ਤਾਂ ਸੁਣੀਓ ਨਹੀਂ ਤੁਸੀਂ ਨੇ, ਕਹਿੰਦੇ ਡਾਕਟਰ ਸਾਹਿਬ ਅਮਰ ਸਿੰਘ ਨੇ ਮੇਰੀ ਤਾਂ ਗੱਲ ਹੀ ਨਹੀਂ ਸੁਣੀ ਕੋਈ, ਕਹਿੰਦੇ ਕੰਮ ਹੀ ਨਹੀਂ ਹੋਏ ਕਰਾਇਆ ਕੋਈ। ਮੈਂ ਇੰਟਰਵਿਊ ਕਰਕੇ ਆਇਆ ਸਵੇਰੇ ਉਹਨਾਂ ਦੀ।
ਮੇਰਾ ਖਿਆਲ GP ਜਿੰਨਾ ਝੂਠਾ ਕੋਈ ਦੁਨੀਆ 'ਚ ਆਦਮੀ ਨਹੀਂ ਹੋ ਸਕਦਾ। ਉਹਦੇ ਜਿਸ ਜਿਸ ਤਰ੍ਹਾਂ ਦਾ ਝੂਠਾ ਔਰ ਧੋਖੇਬਾਜ਼, ਧੋਖੇਬਾਜ਼ ਧੋਖੇਬਾਜ਼ ਇਸ ਕਰਕੇ ਉਹ ਸੱਤ ਪੰਜ ਛੇ ਸੱਤ ਮਾਰਚ ਨੂੰ ਮੈਨੂੰ ਲੈ ਕੇ ਆਪਣੇ ਹਲਕੇ 'ਚ ਤੋਂ ਉਹਨੂੰ ਹੁਣ ਉਹਨੂੰ ਉਹਨੂੰ ਸੰਗ ਆਉਣੀ ਚਾਹੀਦੀ ਹੈ ਇਹ ਗੱਲ ਕਹਿੰਦੇ ਆ। ਉਹ ਘੱਟੋ ਘੱਟ ਸੱਤਰ ਅੱਸੀ ਪਿੰਡਾਂ 'ਚ MP ਲੈਡ ਵੰਡਣ ਲਈ ਔਰ ਕਦੇ ਟੂਰਨਾਮੈਂਟ 'ਚ ਮੈਨੂੰ ਲੈ ਕੇ ਜਾ ਰਿਹਾ, ਕਦੇ ਹੋਰ ਕਿਸੇ, ਕਦੇ ਕਿਸੇ ਮੰਦਿਰ 'ਚ ਲਿਜਾ ਰਿਹਾ, ਕਦੇ ਗੁਰਦੁਆਰੇ 'ਚ ਲਿਜਾ ਰਿਹਾ, ਕਦੇ ਕਿਸੇ ਭੋਗ 'ਤੇ ਲਿਜਾ ਰਿਹਾ। ਉਹਦੀ ਇਹ ਨੈਤਿਕਤਾ ਕਿ ਇਹ ਗੱਲ ਕਰ ਰਿਹਾ? ਉਹਦੇ ਜ਼ਿਆਦਾਤਰ ਪਿੰਡਾਂ 'ਚ ਮੈਂ ਗਿਆ ਹੋਇਆ ਵਾਂ ਔਰ ਉਹਨੂੰ ਸਭ ਤੋਂ ਜ਼ਿਆਦਾ ਪੈਸਾ ਪੌਣੇ ਤਿੰਨ ਕਰੋੜ ਉਹਨੂੰ MP ਲੈਡ ਲੈ ਕੇ ਗਿਆ, ਔਰ ਫਿਰ ਉਹ ਗੱਲ ਕਹਿੰਦਾ, ਉਹਨੂੰ ਤੇ ਸੋਚਣਾ ਚਾਹੀਦਾ। ਔਰ ਜਦੋਂ ਮੈਂ ਉਹਦੀਆਂ ਵੀਡੀਓ ਦਿਖਾਊਂਗਾ, ਸੱਤ ਮਾਰਚ ਨੂੰ ਮੇਰੇ ਨਾਰੇ ਮਾਰ ਰਿਹਾ ਸੀ ਕਿ ਡਾਕਟਰ ਅਮਰ ਸਿੰਘ ਨੂੰ ਟਿਕਟ ਮਿਲ ਰਹੀ ਆ, ਇਹਨਾਂ ਨੂੰ ਆਪਾਂ ਜਿਤਾਉਣਾ। ਉਹ ਸਾਰੀਆਂ ਵੀਡੀਓ, ਸਾਰਾ ਰਿਕਾਰਡ ਅਸੀਂ ਜਾਰੀ ਕਰਾਂਗੇ ਕਿ ਇਹ ਐਡਾ ਝੂਠਾ ਕੈਂਡੀਡੇਟ। ਚਾਰ ਪਾਰਟੀਆਂ ਪਹਿਲਾਂ ਬਦਲ ਚੁੱਕਿਆ। ਉਹ ਤਾਂ ਹੁਣ ਆ ਨਾਗਰਾ ਸਾਹਿਬ ਨੇ ਦੱਸਿਆ ਨਹੀਂ ਕਿ ਬੀਜੇਪੀ ਨਾਲ ਉਹਦੀ ਨੈਗੋਸ਼ੀਏਸ਼ਨ ਚੱਲ ਰਹੀ ਆ, ਇਸ ਕਰਕੇ ਬੀਜੇਪੀ ਕੈਂਡੀਡੇਟ ਨਹੀਂ ਇਹਦਾ।
ਉਹ ਤਾਂ ਕਹਿੰਦੇ ਕਹਿੰਦੇ ਜਿੱਤ ਕੇ ਕਹਿੰਦੇ ਲੋਕਾਂ ਦੇ ਵਿੱਚ ਡਾਕਟਰ ਅਮਰ ਸਿੰਘ ਆਏ ਹੀ ਨਹੀਂ ਹੈਗੇ, ਉਹ ਤਾਂ ਇੱਥੋਂ ਤੱਕ ਦਾ।
ਅਰੇ ਉਹ ਮੈਂ ਉਹਨੂੰ ਆ ਮੇਰੇ ਸਾਰੇ ਹਲਕਾ ਇੰਚਾਰਜਾਂ ਨੇ ਕੀ ਦੱਸਿਆ ਹੈਗਾ ਕਿ ਜਿੱਥੇ ਅਸੀਂ ਉਹਨਾਂ ਨੂੰ ਲੈ ਕੇ ਗਏ ਉੱਥੇ ਗਏ। ਭਾਈ ਇਹ ਕੋਈ ਉਹ ਤਾਂ ਉਹਦੇ ਕਹਿਣ 'ਚ ਕੀ ਹੈਗਾ? ਉਹ ਸਾਡਾ ਆਪੋਜੀਸ਼ਨ, ਸਾਡੀ ਹੁਣ ਆਪੋਜੀਸ਼ਨ 'ਚ ਉਹਨੇ ਤਾਂ ਸਾਰੀਆਂ ਗੱਲਾਂ ਕਹਿਣੀਆਂ। ਸਾਡੇ ਕੋਲ ਪ੍ਰੂਫ ਆ ਕਿੱਥੇ ਕਿੱਥੇ ਬਸੀ ਪਠਾਣਾ ਉਹ ਲੈ ਕੇ ਗਿਆ ਔਰ ਮੇਰੇ ਕਿਵੇਂ ਨਾਰੇ ਮਾਰਦਾ ਸੀ, ਉਹ ਸਾਰੀਆਂ ਵੀਡੀਓ ਮੈਂ ਜਾਰੀ ਕਰੂੰਗਾ। ਉਹਦੇ ਕਹਿਣ ਨਾਲ ਕੀ ਹੁੰਦਾ?
ਡਾਕਟਰ ਸਾਹਿਬ, ਜਿਵੇਂ ਗੱਲ ਕਰੀਏ ਕਾਂਗਰਸ ਪਾਰਟੀ ਦੇ ਵਿੱਚ ਲਗਾਤਾਰ ਬਗਾਵਤ ਹੋ ਰਹੀ ਆ, ਮੰਨ ਲਓ ਚੌਧਰੀ ਪਰਿਵਾਰ ਛੱਡ ਗਿਆ, ਉਹਨਾਂ ਤੋਂ ਪਹਿਲਾਂ ਰਵਨੀਤ ਬਿੱਟੂ ਛੱਡ ਗਏ, GP ਚਲੇ ਗਏ, ਤਾਂ ਸੁਸ਼ੀਲ ਰਿੰਕੂ ਪਹਿਲਾਂ ਚਲੇ ਗਏ ਸੀ। ਕੀ ਲੱਗਦਾ ਹੈ, ਮਤਲਬ ਤੁਸੀਂ ਸਲੋਗਨ ਦਿੱਤਾ ਹੈ ਹੱਥ ਬਦਲੇਗਾ ਹਾਲਾਤ, ਕਾਂਗਰਸ ਦੇ ਹਾਲਾਤ ਬਦਲਣਗੇ? ਜਿਵੇਂ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਜਿਹੜੇ ਲੀਡਰ ਨੇ, ਜਿਹੜੇ ਪੁਰਾਣੇ ਬੰਦੇ ਨੇ, ਦਲਵੀਰ ਗੋਲਡੀ ਤਾਂ ਪਰਸੋਂ ਹੀ ਛੱਡ ਕੇ ਗਏ ਨੇ।
ਅਰੇ ਭਾਈ ਇਸ ਤਰ੍ਹਾਂ ਹੈਗਾ, ਇਹ ਦੇਖੋ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਇਹ ਲੋਕਾਂ ਦੀਆਂ ਆਸ਼ਾਵਾਂ ਜ਼ਿਆਦਾ ਹੁੰਦੀਆਂ ਪੋਲੀਟੀਕਲ ਪਾਰਟੀਆਂ 'ਚ, ਇੱਕ ਸੀਮਾਵਾਂ ਸੀਮਾ 'ਚ ਰਹਿ ਕੇ ਕੰਮ ਕਰਨਾ ਪੈਂਦਾ। ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ, ਪਰ ਇਹ ਸਾਰੇ ਲੀਡਰਾਂ ਨੂੰ ਪਾਰਟੀ ਨੇ ਮੇਰਾ ਖਿਆਲ ਇੰਨਾ ਕੁਝ ਦਿੱਤਾ, ਟਿਕਟਾਂ ਦਿੱਤੀਆਂ ਉਹਨਾਂ ਨੂੰ, ਪੋਸਟਾਂ ਦਿੱਤੀਆਂ, ਔਰ ਉਦੋਂ ਬਾਅਦ ਉਹ ਛੱਡਣ ਲੱਗੇ ਸੋਚਦੇ ਹੀ ਨਹੀਂ ਹੈਗੇ।
ਉਹ ਕਹਿੰਦੇ ਸਾਡੀ ਰੈਪੂਟੇਸ਼ਨ ਹੀ ਨਹੀਂ ਸੀ ਉੱਥੇ। ਦਲਵੀਰ ਗੋਲਡੀ ਦਾ ਇੱਥੋਂ ਤੱਕ ਕਹਿ ਕੇ ਕਹਿੰਦੇ ਰੈਪੂਟੇਸ਼ਨ ਜਮ੍ਹਾਂ ਹੀ ਨਹੀਂ ਸੀ, ਕਹਿੰਦੇ ਮੈਨੂੰ ਤਾਂ ਤਾਂ ਛੱਡਣੀ ਪੈ ਗਈ।
ਦੇਖੋ ਮੈਂ ਫਿਰ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਡੇ ਨਾਲ ਹੁੰਦੇ ਸਨ ਉਹ। ਐਮ ਐਲ ਏ ਕਿਹਨੇ ਬਣਾਇਆ ਸੀ ਉਹਨੂੰ? ਕਿਹੜੀ ਪਾਰਟੀ ਨੇ ਬਣਾਇਆ ਸੀ? ਉਹਨਾਂ ਨੂੰ ਸੋਚਣਾ ਚਾਹੀਦਾ ਨਾ। ਉਹਨੂੰ MP ਦੀ ਟਿਕਟ ਕਿਹਨੇ ਦਿੱਤੀ ਸੀ? ਉਹਨਾਂ ਨੂੰ ਪਾਰਟੀ 'ਚ ਪੋਸਟਾਂ ਕਿਹਨੇ ਦਿੱਤੀਆਂ ਸੀ? ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ। ਔਰ ਜੇ ਕੋਈ ਗਿਲਾ ਸ਼ਿਕਵਾ ਪਾਰਟੀ ਦਾ, ਸਾਡੀ ਦਾ ਪੂਰਾ ਸਟਰਕਚਰ ਆ, ਜ਼ਿਲ੍ਹੇ ਦਾ ਪ੍ਰਧਾਨ ਹੁੰਦਾ, ਸੂਬੇ ਦਾ ਪ੍ਰਧਾਨ ਹੁੰਦਾ, ਜਨਰਲ ਸੈਕਟਰੀ ਇੰਚਾਰਜ ਹੁੰਦਾ, ਫਿਰ ਉੱਤੇ ਸਾਡੇ ਲੋਕ ਹੈਗੇ ਹਾਈ ਕਮਾਂਡ ਦੇ। ਅਰੇ ਭਾਈ ਤੂੰ ਤਾਂ ਐਮ ਐਲ ਏ ਰਿਹਾ ਹੈਗਾ, ਗੱਲ ਕਰ, ਇਹਦਾ ਕੀ ਮਤਲਬ ਹੈਗਾ?
ਕਹਿੰਦੇ ਮੈਂ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਪ੍ਰਚਾਰ ਕਰਦਾ ਰਿਹਾ ਪਾਰਟੀ ਦਾ, ਕਹਿੰਦੇ ਉੱਪਰੋਂ ਲਿਆ ਕੇ ਮੇਰੇ ਉੱਪਰ ਖਹਿਰਾ ਲਾਤਾ।
ਅਰੇ ਭਾਈ ਉਹ ਤੇ ਪਾਰਟੀ ਕਿਹਨੂੰ ਟਿਕਟ ਦਿੰਦੀ ਆ, ਇਹ ਬਹੁਤ ਸਾਰੇ ਇਹਦੇ ਆਧਾਰ ਹੁੰਦੇ ਆ। ਪਾਰਟੀ ਬਹੁਤ ਸਾਰੇ ਸਰਵੇ ਕਰਾਉਂਦੀ ਆ, ਬਹੁਤ ਸਾਰੀਆਂ ਚੀਜ਼ਾਂ ਦੇਖਦੇ ਆ। ਉਹ ਹੁਣ ਉਹ ਸਰਵੇ 'ਚ ਕਿੱਥੇ ਆ ਰਹੇ ਸੀ ਉਹ ਮੈਨੂੰ ਪਤਾ ਨਹੀਂ, ਕਿਉਂਕਿ ਇਹ ਹਾਈ ਕਮਾਂਡ ਕਰਾਉਂਦੀ ਆ। ਪਰ ਅਗਰ ਟਿਕਟ ਨਹੀਂ ਮਿਲੀ ਤੇ ਉਹਦਾ ਕੋਈ ਮਤਲਬ ਹੈਗਾ। ਇਹ ਤਾਂ ਹੁਣ ਗਿਲੇ ਤਾਂ ਲੋਕਾਂ ਦੇ ਰਹਿੰਦੇ ਹੀ ਆ, ਪਰ ਲੇਕਿਨ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ, ਜਿਹੜੇ ਵੀ ਆਦਮੀ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ ਹੋਵੇ, ਉਹਨੂੰ ਪਾਰਟੀ ਐਵੇਂ ਛੋਟੀਆਂ ਛੋਟੀਆਂ ਗੱਲਾਂ ਤੇ ਨਹੀਂ ਛੱਡਣੀਆਂ ਚਾਹੀਦਾ, ਆਪਣੀ ਪਾਰਟੀ ਸਟਰਕਚਰ 'ਚ ਗੱਲਬਾਤ ਕਰਨੀ ਚਾਹੀਦੀ।
ਤਾਂ ਇਸ ਦੇ ਨਾਲ ਹੀ ਜੇ ਗੱਲ ਕਰਾਂ, ਅਕਾਲੀ ਦਲ ਤੇ ਬੀਜੇਪੀ ਕਹਿੰਦੇ ਨੇ, ਕਹਿੰਦੇ ਆਪ ਤੇ ਕਾਂਗਰਸ ਉੱਪਰ ਤਾਂ ਇਕੱਠੇ ਨੇ, ਪਰ ਪੰਜਾਬ ਦੇ ਵਿੱਚ ਕਹਿੰਦੇ ਇਹ ਸਿਰਫ ਗੇਮ ਖੇਡਦੇ ਨੇ ਬਸ ਲੋਕਾਂ ਨੂੰ ਉਹ ਕਰਨ ਦੀ।
ਦੇਖੋ, ਇਸ ਤਰ੍ਹਾਂ ਹੈਗਾ, ਅਸੀਂ ਕਾਂਗਰਸ ਪਾਰਟੀ ਨੇ ਆਮ ਪਾਰਟੀ ਨੇ ਇੱਥੇ ਸਮਝੌਤਾ ਕਿਉਂ ਨਹੀਂ ਕੀਤਾ? ਉਹਦਾ ਕੋਈ ਕਾਰਨ ਤਾਂ ਹੋਊਗਾ, ਉਹਦਾ ਕੋਈ ਕਾਰਨ ਤਾਂ ਹੋਊਗਾ। ਦੇਖੋ, ਉੱਥੇ ਅਠਾਈ ਜਾਂ ਤੀਹ ਪਾਰਟੀਆਂ ਕੀ ਫੈਸਲਾ ਲੈ ਰਹੀਆਂ, ਉਹਦੇ 'ਚ ਅਸੀਂ ਲੋਕ ਤਾਂ ਨਹੀਂ ਬੈਠਦੇ ਹੈਗੇ। ਉਹ ਤਾਂ ਇੱਕ ਹਾਈ ਕਮਾਂਡ, ਸਾਰੀਆਂ ਦੀ ਹਾਈ ਕਮਾਂਡ ਨੇ ਬੈਠ ਕੇ ਆਪਕਾ ਕੋਈ ਫੈਸਲਾ ਲਿਆ, ਸਾਰੀਆਂ ਪਾਰਟੀਆਂ ਦੀ ਹਾਈ ਕਮਾਂਡ। ਲੇਕਿਨ ਜਿੱਥੋਂ ਤੱਕ ਪੰਜਾਬ ਦਾ ਸਵਾਲ ਸੀ, ਪੰਜਾਬ ਦੇ ਸਾਰੇ ਕਾਂਗਰਸ ਲੀਡਰਾਂ ਨੇ ਕਿਹਾ ਕਿ ਅਸੀਂ ਆਮ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ, ਕਿਉਂਕਿ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ, ਇਹਨਾਂ ਦੀ ਉਹ ਬੀਜੇਪੀ ਔਰ ਮੋਦੀ ਵਰਗੀ ਕਾਰਗੁਜ਼ਾਰੀ ਆ, ਅਸੀਂ ਇਹਨਾਂ ਨਾਲ ਕੰਮ ਨਹੀਂ ਕਰ ਸਕਦੇ। ਇਸ ਕਰਕੇ ਸਾਡੀ ਹਾਈ ਕਮਾਂਡ ਨੇ ਸਾਡਾ ਕਹਿਣਾ ਮੰਨਿਆ, ਇਹਨਾਂ ਨਾਲ ਸਮਝੌਤਾ ਨਹੀਂ ਕੀਤਾ।
ਤਾਂ ਜਿਹੜੇ ਕੰਮ ਰਹਿ ਗਏ ਤੁਹਾਡੇ, ਐਸੇ ਪੰਜ ਕੰਮ ਕਿਹੜੇ ਗਿਣਾਓਗੇ ਲੋਕਾਂ ਨੂੰ ਜਿਹਦੇ ਕਰਕੇ ਲੋਕ ਤੁਹਾਨੂੰ ਵੋਟਾਂ ਪਾਉਣ ਆਪਣੇ ਹਲਕੇ ਦੇ ਵਿੱਚ?
ਕਾਕਾ ਜੀ, ਐ ਕੋਈ ਐ ਕੋਈ ਗਿਣਤੀ ਹੁੰਦੀ ਆ? ਇਹ ਤਾਂ ਦੇਖੋ ਦੇਖੋ ਨਹੀਂ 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 ਨਹੀਂ, ਅਰੇ ਭਾਈ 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 ਸੈ ਅਰੇ ਭਾਈ, ਸੈਂਕੜੇ ਸੈਂਕੜੇ ਕੰਮ ਹੁੰਦੇ ਆ, ਸੈਂਕੜੇ ਕੰਮ ਹੁੰਦੇ ਆ, ਕੋਈ ਲਿਸਟਾਂ ਲੈ ਕੇ ਥੋੜੀ ਮੈਂ ਤੁਰਿਆ ਫਿਰਦਾ ਨਾ।
ਐਸੇ ਕੰਮ ਹੁੰਦੇ ਨੇ ਨਾ, ਮੰਨ ਲਓ ਲੋਕਾਂ ਦੇ ਵਿੱਚ ਮੁੱਦੇ ਲੈ ਕੇ ਜਾਂਦੇ ਹੋ, ਜਿਵੇਂ ਤੁਸੀਂ ਕਿਹਾ ਐਮਐਸਪੀ ਅਸੀਂ ਲਾਗੂ ਕਰਾਂਗੇ, ਹਾਲਾਂਕਿ ਉਸ ਤੋਂ ਪਹਿਲਾਂ ਵੀ ਕਾਂਗਰਸ ਦੀਆਂ ਸਰਕਾਰਾਂ ਬਣੀਆਂ।
ਤੇ ਤੁਸੀਂ ਤੁਸੀਂ ਵੀ ਇਸ ਤਰ੍ਹਾਂ ਦੇ ਕੋਈ ਜਨਰਲ ਨੌਲੇਜ ਦਾ ਟੈਸਟ ਥੋੜੀ ਇੰਟਰਵਿਊ 'ਚ ਹੁੰਦਾ।
ਕੋਈ ਲੋਕਾਂ ਦੇ ਵਿੱਚ ਜਾਂਦੇ ਹੋ ਤੁਸੀਂ, ਲੋਕ ਕਹਿੰਦੇ ਹੋਣਗੇ,
ਹੋ ਗਿਆ ਹਾਂ।
ਕੋਈ ਲੋਕਾਂ ਦੇ ਵਿੱਚ ਜਾਂਦੇ ਹੋ, ਲੋਕਾਂ ਦੇ ਮੁੱਦੇ ਹੋਣ।
ਅਰੇ ਭਾਈ, ਮੈਂ ਆਪੇ ਕਹੂੰਗਾ ਨਾ, ਤੁਸੀਂ ਹੁਣ ਐ ਨਾ ਕਰੋ, ਮੇਰਾ ਮੇਰੀ ਨੌਲੇਜ ਦਾ ਟੈਸਟ ਨਾ ਕਰੋ, ਠੀਕ ਹੈ ਜੀ।
ਨੌਲੇਜ ਦਾ ਟੈਸਟ ਨਹੀਂ ਸਰ ਲੈ ਰਹੇ, ਲੋਕ ਕਹਿ ਰਹੇ ਨੇ। ਤਾਂ ਇਹ ਸੀ ਡਾਕਟਰ ਅਮਰ ਸਿੰਘ ਜਿਹੜੇ ਕਹਿੰਦੇ ਸਾਡੀ ਨੌਲੇਜ ਦਾ ਟੈਸਟ ਨਾ ਲਿਓ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿਹੜੇ ਮੁੱਦੇ ਲੈ ਕੇ ਜਾ ਰਹੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ, ਉਹ ਤਾਂ ਚਾਰ ਜੂਨ ਹੀ ਦੱਸੂਗੀ।